ਮੈਡਮ ਦੇ ਅਕਾਊਂਟ 'ਤੇ ਚੱਕੀ ਸੀ, ਇੰਸਟਾਗ੍ਰਾਮ ਤੇ ਮਿਲੇ ਸੀ ਇਹਨਾਂ ਤੋਂ।
ਇੰਸਟਾਗ੍ਰਾਮ ਤੇ ਮਿਲੇ ਸੀ।
ਅੱਛਾ, ਮੇਨ ਇੰਸਟਾਗ੍ਰਾਮ 'ਚ ਤੁਸੀਂ ਮਿਲੇ ਸੀਗੇ।
ਜੀ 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 ਹਾਂਜੀ।
ਇਹਨੂੰ ਕਿੰਨੇ ਸਮੇਂ ਤੋਂ ਤੁਸੀਂ ਇਹਦੇ ਕੋਲ ਪਹਿਲਾਂ ਵੀ ਵੀਜ਼ੇ ਲਵਾਏ ਸੀ, ਫਸਟ ਟਾਈਮ ਹੋਇਆ ਤੁਹਾਡਾ?
ਬਾਈ ਜੀ, ਫਸਟ ਟਾਈਮ ਹੀ ਹੈ ਜੀ। ਮੇਰੇ ਤੋਂ ਪੇਮੈਂਟ ਪਵਾਉਂਦਾ ਗਾ, ਕੰਮ ਕੋਈ ਦਿੱਤਾ ਨਹੀਂ ਮੈਨੂੰ, ਫੇਕ ਵੀਜ਼ਾ ਕਰਾ ਕੇ।
ਸੀਗੀ ਤੁਹਾਡੇ ਕੋਲ
ਬਾਈ ਜੀ, ਮੇਰੇ ਕੋਲ ਗਿਆਰਾਂ ਲੱਖ ਤੇ ਇਕਾਹਠ ਹਜ਼ਾਰ ਪੇਮੈਂਟ ਹੈ ਜੀ।
ਗਿਆਰਾਂ। ਹੁਣ ਕੰਮ ਕਰਦੇ ਪਏ ਕਿੱਦਾਂ ਮਤਲਬ ਹੁਣ?
ਨਹੀਂ ਬਾਈ ਜੀ, ਅੱਜ ਵੀ ਮੈਨੂੰ ਪੇਮੈਂਟ ਲੈਣ ਕਰਕੇ ਹੀ ਬੁਲਾਇਆ ਸੀ ਇਹਨਾਂ ਨੇ।
ਅੱਛਾ,
ਹਾਂਜੀ, ਪੇਮੈਂਟ ਪਵਾਈ ਜਾਂਦੇ ਸੀ, ਬੰਦਾ ਕਹਿੰਦੇ ਚੜਾਉਂਦੇ ਕੋਈ ਨਹੀਂ, ਬਸ ਪੇਮੈਂਟ ਪਾਈ ਜਾਓ, ਹੈ ਨਾ।
ਨਹੀਂ ਮਿਲਿਆ ਤੁਹਾਨੂੰ ਕਿੱਦਾਂ ਇਹ? ਅੱਜ ਕਿੱਦਾਂ ਅੱਜ ਕਿੱਦਾਂ ਦੀ ਮੁਲਾਕਾਤ ਹੋਈ ਤੁਹਾਨੂੰ ਅੱਜ?
ਬਾਈ ਜੀ, ਆਪਾਂ ਪੇਮੈਂਟ ਦੇਣ ਲਈ ਬੁਲਾਇਆ ਸੀ ਇਹਨਾਂ ਨੂੰ।
ਤੇ ਤੁਹਾਡੀ ਪਹਿਲੇ ਦੀ ਪੇਮੈਂਟ ਗਿਆਰਾਂ ਲੱਖ ਫਸੀ ਸੀ?
ਹਾਂ ਹਾਂ ਬਿਲਕੁਲ। ਅੱਜ ਬੇਸਿਕਲੀ ਨਾ
ਨਹੀਂ ਭਾਜੀ, ਪਤਾ ਕੀ ਹੈ, ਇਹਨੇ ਜਿੱਦਾਂ ਸਾਰੀ ਪੇਮੈਂਟ ਲੈ ਚੁੱਕਾ ਪਹਿਲਾਂ, ਤੇ ਇਹ ਇਹਨਾਂ ਕੋਲੋਂ ਪੇਮੈਂਟ ਹੋਰ ਮੰਗਦਾ ਪਿਆ ਸੀ ਕਿ ਅੱਸੀ ਹਜ਼ਾਰ ਰੁਪਏ ਤੁਹਾਡਾ ਹੋਰ ਪੈਂਡਿੰਗ ਹੈ। ਉਹ ਉਸ ਚੀਜ਼ 'ਚ ਆਪਾਂ ਵੀਜ਼ੇ ਚੈੱਕ ਕਰ ਲਏ ਸੀ ਪਹਿਲਾਂ ਇਹਨਾਂ ਦੇ। ਵੀਜ਼ੇ ਜਦੋਂ ਚੈੱਕ ਕੀਤੇ, ਵੀਜ਼ੇ ਵੀਜ਼ੇ
ਭਾਈ, ਮੈਂ ਥੱਲੇ ਕਰੋ ਭਾਜੀ। ਭਾਈ ਸਰ, ਤੁਹਾਡਾ ਨਾਮ ਕੀ?
ਨਾਮ ਦੱਸ ਦਿਓ ਆਪਣਾ ਪਹਿਲਾਂ।
ਮੇਰਾ ਸੁਨੀਲ ਬੱਗਾ,
ਇੱਕ ਮਿੰਟ ਯਾਰ, ਇੱਕ ਮਿੰਟ, ਆਰਾਮ ਨਾਲ ਯਾਰ,
ਕਿੱਥੇ ਰਹਿਣ ਵਾਲੇ ਹੋ?
ਮੈਂ ਲੋਕਲ ਹੀ ਹਾਂ, jalandhar ਤੋਂ ਹੀ ਹੈ।
ਬੋਲ ਲੈਣ ਦੋ।
ਇਹ ਸਾਡਾ ਭਰਾ, ਇਹ ਜੇ ਐਂਡ ਕੇ ਤੋਂ ਹੈ, ਜੰਮੂ ਤੋਂ ਹੈ।
ਲੋਕਲ ਤੇ
ਇਹਦੇ ਪੈਸੇ ਮਾਰੇ ਹੈ, ਇਹਨੂੰ ਜਾਲੀ ਵੀਜ਼ੇ ਦਿੱਤੇ ਨਿਊਜ਼ੀਲੈਂਡ ਦੇ।
ਇਹਨੇ ਇਹਨੇ ਇਹਨਾਂ ਦੇ ਪੈਸੇ ਆ?
ਹਾਂਜੀ, ਇਹਨਾਂ ਦੇ ਪੈਸੇ ਹੈ। ਉਹ ਉਸ ਤੋਂ ਬਾਅਦ ਵੀ
ਭਾਈ, ਤੁਹਾਡਾ ਨਾਮ ਕੀ?
ਮੇਰਾ ਨਾਮ ਵਿਸ਼ਾਲ ਹੈ ਜੀ।
ਇਹਨਾਂ ਕੋਲ ਅੱਸੀ ਹਜ਼ਾਰ ਰੁਪਏ ਹੋਰ ਮੰਗਦਾ ਸੀ।
ਕਿੰਨੇ ਪੈਸੇ ਮੰਗੇ ਤੁਹਾਡਾ?
ਉਹ ਅੱਸੀ ਹਜ਼ਾਰ ਲੈਣ ਦਾ ਮਾਰਾ ਅੱਜ ਫੜਿਆ ਗਿਆ।
ਗਿਆਰਾਂ ਲੱਖ ਗਿਆਰਾਂ ਲੱਖ ਇਕਾਹਠ ਹਜ਼ਾਰ ਸੌ ਰੁਪਏ ਜੀ।
ਆਪਾਂ ਵੀਜ਼ੇ ਚੈੱਕ ਕੀਤੇ, ਵੀਜ਼ੇ ਡੁਪਲੀਕੇਟ ਨਿਕਲੇ ਇਹਦੇ,
ਹਾਂਜੀ।
ਅੱਛਾ ਜੀ।
ਤੇ ਉਹ ਚੱਕਰ 'ਚ ਫਸ ਗਿਆ।
ਇਹ ਤੁਸੀਂ ਕਿੱਥੋਂ ਫੜਿਆ ਬੰਦਾ
ਤੇ
ਇਹਨੂੰ ਕਿਹਾ
ਇਹਨਾਂ ਨੂੰ?
ਭਾਈ ਜਦੋਂ ਪੈਸੇ ਆਪਾਂ
ਵੀ
ਆਪੇ ਫੜਿਆ ਜੀ ਅੱਜ ਅਸੀਂ, ਅੱਜ ਆਪੇ ਫੜਿਆ ਜੀ ਅਸੀਂ,
ਦਿੱਤੇ ਉਦੋਂ ਆਪਾਂ ਪੁੱਛਿਆ ਨਹੀਂ ਇਹਨਾਂ ਨੇ ਵੀਜ਼ੇ ਅੱਗੇ ਲਵਾਏ ਆ ਜਾਂ
ਨਹੀਂ,
ਪੇਮੈਂਟ ਦੇਣ ਕਰਕੇ ਬੁਲਾਇਆ
ਨਹੀਂ?
ਇਹਨੇ ਸਟੈਪ
ਸੀ।
ਹਾਂਜੀ।
ਇਹਨੇ ਸਟੈਪ ਬਾਈ ਸਟੈਪ ਇਹਨਾਂ ਨੇ ਇਹਨਾਂ ਨੂੰ ਮਿਲਿਆ ਕਿਤੇ ਆ, ਤੇ ਇਹਨਾਂ ਨੂੰ ਇੰਸਟਾਗ੍ਰਾਮ ਤੇ ਕਿਤੇ ਮਿਲਿਆ ਸੀ।
ਅੱਛਾ ਜੀ।
ਤੁਸੀਂ ਇਹ ਬਾਕੀ ਪੁੱਛੋ ਨਾ।
ਕੀ ਨਾਮ ਆ ਭਾਈ ਆਪਣਾ?
ਭਾਈ, ਮੈਂ ਥੱਲੇ ਕਰੋ।
ਮੇਰਾ ਨਾਮ ਵਿਸ਼ਾਲ ਹੈ ਜੀ।
ਕਿੱਥੇ ਰਹਿਣ ਵਾਲੇ ਹੋ?
ਅਸੀਂ ਜੰਮੂ ਦੇ ਰਹਿਣ ਵਾਲੇ ਹਾਂ ਜੀ।
ਇਹਨਾਂ ਦੇ ਸੰਪਰਕ ਇਹ- ਇਹ ਕਿਹਨਾਂ ਨੂੰ ਪੈਸੇ ਦਿੱਤੇ?
ਸਰ, ਇਹਨਾਂ ਨੇ ਫੇਸਬੁੱਕ ਤੋਂ ਮੇਰੇ ਮੈਸੇਜ ਵਗੈਰਾ ਕੀਤੇ ਸੀ, ਫਿਰ ਉਹਨਾਂ ਨੇ ਮੇਰੇ ਤੋਂ ਨੰਬਰ ਲਿੱਤਾ ਸੀਗਾ ਮੇਰਾ।
ਅੱਛਾ।
ਫਿਰ ਮੈਨੂੰ ਸ਼ੁਰੂ ਤੋਂ ਪਹਿਲਾਂ, ਸਭ ਤੋਂ ਪਹਿਲਾਂ ਉਹਨਾਂ ਕਿਹਾ ਸੀ ਕਿ ਮੈਨੂੰ ਜਰਮਨੀ ਦੇ ਕੰਮ ਦਿਓ ਜੀ, ਵਰਕ ਪਰਮਿਟ ਕਰਾ ਕੇ ਦੇਵਾਂਗੇ।
ਅੱਛਾ ਜੀ।
ਪਹਿਲੇ ਤਾਂ ਆਪਾਂ ਕੋਈ ਹਾਂ ਨਾ ਨਹੀਂ ਕੀਤੀ ਨਾ, ਫਿਰ ਬਾਰ ਬਾਰ ਕਾਲ ਮੈਸੇਜ ਕਰਦੇ ਸੀ, ਹਨਾ, ਤੇ ਫਿਰ ਚਲੋ ਆਪਾਂ ਨੂੰ ਕੰਮ ਦਿੱਤਾ ਜੀ।
ਅੱਛਾ।
ਤੇ ਬਾਈ ਜੀ, ਬਸ ਪੇਮੈਂਟ ਪਾਉਂਦੇ ਕੰਮ ਕੋਈ ਦਿੱਤਾ।
ਉੱਦਾਂ ਪੁੱਛੋ, ਉੱਦਾਂ ਬੋਲ ਪਊਗਾ ਨਾ, ਉਹਦੇ 'ਚ ਕੀ ਹੈ।
ਭਾਈ, ਤੁਹਾਡਾ ਨਾਮ ਕੀ ਦੱਸੋ, ਤੁਹਾਡਾ ਨਾਮ ਲਈ ਜਾਂਦੇ ਹੋ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਕਿਵੇਂ ਮੈਂ ਤੁਹਾਨੂੰ ਦੱਸਦਾ ਸਾਰਾ ਕੁਝ। ਉਹਦੇ ਉਹਨਾਂ ਦੇ ਪੈਸੇ ਹੈ।
ਆ ਜਾਓ ਇੱਧਰ ਸਾਈਡ ਅੰਦਰ ਆ।
ਆ ਜਾ, ਬਾਹਰ ਆ ਜਾ, ਬਾਹਰ ਆ ਜਾ। ਉਹਨੂੰ ਉਹਨੂੰ ਲੈ ਚਲੋ ਨਾਲ। ਆਹੋ, ਅਕਾਊਂਟ ਚ ਪਾਇਆ।
ਆ ਜਾਓ, ਆ ਜਾਓ, ਨਾਲ ਆ ਜਾਓ। ਤੁਸੀਂ ਦੱਸ ਦੋ ਨਾ,
ਇਹ
ਭਾਈ, ਤੁਸੀਂ
ਬਾਈਟ ਦੇ ਦਿਓ ਇੱਕ ਬਾਈਟ।
ਆਹੋ
ਥੋੜੀ ਪਾਰਟ ਦੱਸ ਦਿਓ, ਕੀ ਹੋਇਆ ਦੱਸੋ, ਮਾਮਲਾ ਦੱਸ ਦਿਓ, ਇੱਥੇ ਦੱਸ ਦਿਓ, ਪੂਰੀ ਗੱਲ ਦੱਸ ਦਿਓ ਪੂਰੀ।
ਇੱਥੇ ਬੈਠ ਕੇ ਦੇ ਦਿਓ ਬਾਈਟ। ਆ ਯਾਰ, ਤੂੰ ਚੱਲੀਏ ਬਾਹਰ ਆਪਾਂ।
ਉਹ ਠਹਿਰ, ਬਹਿ ਜਾਓ ਭਾਜੀ, ਬਹਿ ਜਾਓ।
ਗੱਲ ਮਾਮਲਾ ਹੈ ਕਿ ਮੁੰਡਾ ਹੈ ਸਾਡਾ ਇੱਥੋਂ ਜੰਮੂ ਤੋਂ ਹੈ, ਵਾਕਫ ਹੈ ਸਾਡਾ।
ਕੀ ਮਾਮਲਾ ਕੀ ਭਾਜੀ? ਅੱਛਾ ਜੀ।
ਉਹਨਾਂ ਨੇ ਕਿਤੇ ਇੰਸਟਾਗ੍ਰਾਮ ਤੇ ਇਹਨਾਂ ਨੂੰ ਮਿਲਿਆ ਸੀ ਨਿਊਜ਼ੀਲੈਂਡ ਦਾ। ਇਹਨੇ ਕਿਹਾ ਕਿ
ਭਾਈ, ਤੁਸੀਂ ਆਪਣਾ ਪੱਖ ਰੱਖਣਾ ਚਾਹੁੰਦੇ ਹੋ?
ਤੁਸੀਂ ਪੱਕ ਜਾਓਗੇ ਸੋਰੀ ਸਰ।
ਥੋੜੇ ਥੋੜੇ ਪੈਸੇ ਕਰਕੇ ਗਿਆਰਾਂ ਲੱਖ ਹਜ਼ਾਰ ਰੁਪਏ ਇਹਨਾਂ ਕੋਲੋਂ ਲੈ ਗਿਆ, ਤੇ ਹੁਣ ਅੱਸੀ ਹਜ਼ਾਰ
ਭਾਈ ਆਜੋ ਮਾੜਾ ਜਿਹਾ, ਨਹੀਂ ਰੱਖਣਾ ਚਾਹੁੰਦੇ ਪੱਖ ਤੇ ਇੱਧਰ ਆਜੋ ਪਲੀਜ਼, ਇੱਧਰ ਕੋਈ ਜ਼ਿਆਦਾ ਵਾਸਤੇ ਹੀ ਨਹੀਂ ਹੈ।
ਡੁਪਲੀਕੇਟ ਵੀਜ਼ੇ ਹੈ ਨਿਊਜ਼ੀਲੈਂਡ ਦੇ ਪੈਸੇ ਲਏ ਇਹਨੇ ਉਹਨਾਂ ਕੋਲ।
ਬਾਈ ਜੀ, ਆਪਾਂ ਅਕਾਊਂਟ 'ਚ ਪਾਏ।
ਹਾਂਜੀ, ਜਦੋਂ ਵੀਜ਼ਾ ਚੈੱਕ ਕੀਤਾ, ਵੀਜ਼ਾ ਡੁਪਲੀਕੇਟ ਨਿਕਲ ਗਿਆ ਨਿਕਲਿਆ।
ਅੱਛਾ ਜੀ।
ਹੁਣ ਅੱਸੀ ਹਜ਼ਾਰ ਰੁਪਇਆ ਹੋਰ ਮੰਗਦਾ ਸੀ।
ਅੱਛਾ ਜੀ।
ਉਹ ਅੱਸੀ ਹਜ਼ਾਰ ਦੇਣ ਦੇ ਲਈ ਅਸੀਂ ਇਹਨੂੰ ਬੁਲਾਇਆ ਸੀ ਕਿ ਤੂੰ ਅਗਲ ਲੈ ਜਾ।
ਅੱਛਾ ਜੀ।
ਜਦੋਂ ਮਿਲਿਆ, ਫਿਰ ਆਪਾਂ ਇਹਨੂੰ ਕਿਹਾ ਕਿ ਭਾਈ ਸਾਨੂੰ ਚੈੱਕ ਕਰਵਾ ਕਿ ਇਹ ਤੇਰੇ ਜੋ ਡੁਪਲੀਕੇਟ ਵੀਜ਼ੇ ਹੈ ਨਾ।
ਅੱਛਾ ਜੀ। ਹੂੰ।
ਉਸ ਤੋਂ ਬਾਅਦ ਫਿਰ ਸਾਨੂੰ ਐਕਸੈਪਟ ਕਰ ਗਿਆ ਕਿ ਹਾਂਜੀ, ਇਹ ਵੀਜ਼ੇ ਡੁਪਲੀਕੇਟ ਹੈ।
ਇਹ ਭਾਜੀ ਬੰਦਾ ਤੁਹਾਡੇ ਸੰਪਰਕ ਚ ਇੰਸਟਾਗ੍ਰਾਮ ਥਰੂ ਆਇਆ ਜੀ?
ਨਹੀਂ, ਸਾਡੇ ਸੰਪਰਕ 'ਚ ਨਹੀਂ ਆਇਆ। ਜਿਹੜਾ ਸਾਡਾ ਜੇ ਐਂਡ ਕੇ ਵਾਲਾ ਹੈ, ਉਹ ਅੱਜ ਕੱਲ੍ਹ ਇੰਸਟਾਗ੍ਰਾਮ ਤੇ ਸਾਰੇ ਵੀਡੀਓ ਪਾਉਂਦੇ ਹੀ ਹੈ।
ਹਾਂਜੀ। ਅੱਛਾ ਜੀ।
ਉੱਥੇ ਇੰਸਟਾਗ੍ਰਾਮ ਤੋਂ ਹੀ ਉਹਨਾਂ ਦੇ ਸੰਪਰਕ ਅਹ 'ਚ ਆਇਆ।
ਲੇਕਿਨ ਭਾਜੀ, ਪੇਮੈਂਟ ਦੇਣ ਤੋਂ ਪਹਿਲਾਂ ਤੁਸੀਂ ਇਹਦੇ ਪਰਸਨਲ ਅਕਾਊਂਟ 'ਚ ਦਿੱਤੇ ਸੀ ਜਾਂ ਫਰਮ ਦੇ
ਕੋਈ ਇਹਦਾ ਭਾਈ ਆਫਿਸ ਵਗੈਰਾ ਦਾ ਹੋਊਗਾ ਜੀ ਇਹਦਾ ਕੋਈ? ਕੋਈ ਆਫਿਸ
ਨਹੀਂ, ਮੇਰੀ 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 ਪੇਮੈਂਟ ਨਹੀਂ ਹੈ।
ਅਕਾਊਂਟ 'ਚ ਦਿੱਤੇ?
ਮੈਂ ਤੁਹਾਨੂੰ ਦੱਸਿਆ, ਸਾਡਾ ਜਿਹੜਾ ਮੁੰਡਾ ਹੈ ਉਹਦੀ ਹੈ, ਜਿਹੜਾ ਜੰਮੂ ਤੋਂ, ਮੈਂ jalandhar ਤੋਂ ਹੀ ਹੈ।
ਤੇ ਉਹਨਾਂ ਨੇ ਇਹਦੇ ਅਕਾਊਂਟ 'ਚ ਪੇਮੈਂਟ ਪਾਈ ਹੈ।
ਲੇਕਿਨ ਬਟ ਤੁਸੀਂ ਵੀ ਤੁਹਾਨੂੰ ਵੀ ਦੇਖੋ ਸਰ, immigration ਦਾ ਕੋਈ ਦਫ਼ਤਰ ਖੋਲਦਾ ਕਰੰਟ ਅਕਾਊਂਟ, ਕਿਉਂਕਿ ਇੰਨੀ ਵੱਡੀ ਅਮਾਉਂਟ ਹੈ, ਕਿਸੇ ਪਰਸਨਲ ਅਕਾਊਂਟ 'ਚ ਦੇਣਾ ਤਾਂ ਬਣਦਾ ਵੀ ਨਹੀਂ, ਕਿਉਂਕਿ ਕਰੰਟ ਅਕਾਊਂਟ 'ਚ ਕੋਈ।
ਇਹਨੇ ਇਹਨੇ ਜਿਹੜਾ ਇਹਨੇ ਜਿਹੜਾ ਆਪਣਾ ਇੰਸਟਾਗ੍ਰਾਮ ਤੇ ਸਟੈਪ ਬਾय ਸਟੈਪ, ਹਾਂ, ਨਹੀਂ ਬਣਦਾ ਉਹ। ਇਹ ਇਹਨੂੰ ਇਹਨੂੰ ਸੇਵਿੰਗ ਚ ਪਾਏ। ਵੈਸੇ ਉਹਨੇ ਇਹਨੇ ਜਿਹੜਾ ਆਪਣਾ ਵਿਜ਼ਿਟਿੰਗ ਕਾਰਡ ਵੀ ਬਣਵਾਇਆ ਹੈ, ਉਹ ਇਹਨੇ ਮੇਰੇ ਖਿਆਲ ਨਾਲ ਬਣਾਇਆ immigration ਲਾਇਰ ਕਰਕੇ। ਮੇਰੇ ਕੋਲ ਇਹਦਾ WhatsApp ਪਿਆ, ਮੈਂ ਤੁਹਾਨੂੰ ਦਿਖਾਣਾ ਸ਼ਾਇਦ।
ਦਿਖਾਓ ਸਰ।
ਇਹਨੇ immigration ਲਾਇਰ ਕਰਕੇ ਆਪਣਾ ਕਾਰਡ ਬਣਵਾਇਆ।
ਅੱਛਾ, ਉਹ ਜਿਹੜੇ ਬੰਦੇ ਨੇ ਪੈਸੇ ਦਿੱਤੇ ਸੀਗੇ, ਉਹਦਾ ਨਾਂ ਨਾਮ ਕੀ ਸੀਗਾ ਭਾਜੀ?
ਇਹ ਹੈ ਵੀ ਨੋਨ ਲਾਇਸੈਂਸਡ ਹੈ, ਲਾਇਸੈਂਸ ਵੀ ਨਹੀਂ ਹੈ ਇਹਦੇ ਕੋਲੋਂ।
ਉਹਨਾਂ ਨੇ ਸਰ ਨਾਮ ਕੀ ਉਹਨਾਂ ਦਾ?
ਨਹੀਂ, ਮੇਰੇ ਕੋਲ ਨਹੀਂ ਮੇਰਾ ਵੀਰ, ਸਾਨੂੰ ਜਦੋਂ ਪਤਾ ਲੱਗਾ ਅਸੀਂ ਤਾਂ ਉਦੋਂ ਹੀ ਇਹਨੂੰ ਕਿਹਾ ਨਾ।
ਨਹੀਂ, ਜਿਹੜੇ ਜਿਹੜੇ ਤੁਹਾਡੇ ਬੰਦੇ ਨੇ ਭਾਜੀ ਪੈਸੇ ਦਿੱਤੇ ਆ, ਉਹਦਾ ਨਾਮ ਕੀ ਹੈ?
ਆਹ ਦੇਖੋ,
ਜੇ ਐਂਡ ਕੇ ਦੀ ਬਾਤ ਸਾਢੇ ਗਿਆਰਾਂ ਲੱਖ
ਵਿਸ਼ਾਲ ਹੈ ਜੀ, ਵਿਸ਼ਾਲ।
ਵਿਸ਼ਾਲ।
ਰੁਪਏ ਲੈਣਾ ਸੀ, ਨਿਊਜ਼ੀਲੈਂਡ ਜਾਣ ਵਾਸਤੇ ਦਿੱਤਾ ਸੀਗਾ ਵਿਅਕਤੀ ਨੂੰ, ਲੇਕਿਨ ਉਹਨਾਂ ਨੇ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਆਪਾਂ ਨਾ ਹੀ ਉਹਨਾਂ ਦੇ ਦਫ਼ਤਰ ਗਏ।
ਆ ਇਹਦਾ ਹੀ ਕਾਰਡ ਹੈ ਜੀ। ਸਾਰੇ ਪੈਸੇ ਜੋ ਵੀ ਉਹਨੇ ਅਕਾਊਂਟ 'ਚ ਟ੍ਰਾਂਸਫਰ ਕੀਤੇ ਉਹਨਾਂ ਦੇ।
ਹਾਂਜੀ,
ਬਾਕੀ ਹੈ ਤਾਂ ਤੁਸੀਂ ਉਹਨੂੰ ਪੁੱਛ ਲਓ, ਮੁੰਡਾ ਬਾਹਰ ਹੈ ਵਿਸ਼ਾਲ, ਤੁਸੀਂ ਹੋਰ ਕੁਝ ਪੁੱਛਣਾ ਉਹਨੂੰ ਪੁੱਛ ਲਓ।
ਠੀਕ।
ਬਿਲਕੁਲ, ਇਹ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ jalandhar ਦੇ ਦੱਸ ਕਿ ਥਾਣਾ ਤਿੰਨ ਦੇ ਬਿਲਕੁਲ ਬਾਹਰ
ਮੇਰੇ ਕੋਲ ਲਾਈ ਸੀਰਾ ਦੇ ਤੇ ਦੇਖੋ
ਵਿਸ਼ਾਲ ਆ ਜਾ ਮੇਰੇ
ਏਜੰਟ ਨੂੰ ਜਿਹੜਾ ਕਿ ਲੋਕਾਂ ਵੱਲੋਂ ਕਾਬੂ ਕੀਤਾ ਗਿਆ। ਤੋਂ ਦੱਸਿਆ ਰਿਹਾ ਕਿ ਸਾਢੇ ਗਿਆਰਾਂ ਲੱਖ ਰੁਪਇਆ agent ਨੇ ਜਿਹੜਾ ਕਿ ਅ, ਆਪਣੇ ਖਾਤੇ ਜਿਹੜਾ ਕਿ ਇਹਨਾਂ ਕੋਲ ਪਵਾਇਆ ਔਰ ਸਾਰੇ ਪ੍ਰੂਫ ਵੀ ਜਿਹੜੇ ਕਿ ਇਹਨਾਂ ਕੋਲ ਆ। ਜਦੋਂ agent ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ agent ਵੱਲੋਂ ਕੋਈ ਜਿਹੜਾ ਕਿ ਜਵਾਬ ਨਹੀਂ ਦਿੱਤਾ ਜਾ ਰਿਹਾ, ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ। ਸੋ ਇਸ ਬੰਦੇ ਉੱਪਰ ਜਿਹੜਾ ਕਿ ਇਹ ਆਰੋਪ ਲੱਗੇ ਹੈ।
ਲਗਾਏ ਜਾ ਰਹੇ ਆ ਔਰ ਆਪਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪੱਖ ਆਪਣਾ ਰੱਖ ਲਓ, ਲੇਕਿਨ ਉਹਨਾਂ ਵੱਲੋਂ।
ਮੂੰਹ ਲੁਕੋਇਆ ਜਾ ਰਿਹਾ। ਅੱਜ ਲੋਕਾਂ ਨੇ ਰੰਗੇ ਹੱਥੀ ਫੜਿਆ, ਥਾਣਾ ਡਿਵੀਜ਼ਨ ਨੰਬਰ ਤਿੰਨ ਦੇ ਵਿੱਚ ਫੜ ਕੇ ਲੈ ਕੇ ਆਏ ਨੇ। ਜਾਅਲੀ ਨਿਊਜ਼ੀਲੈਂਡ ਦੇ ਵੀਜ਼ੇ ਲਵਾਉਣ ਵਾਲਾ agent ਜਿਹੜਾ ਅੱਜ ਲੋਕਾਂ ਦੇ ਹੱਥੇ ਚੜ ਗਿਆ ਜੀ ਥਾਣਾ ਡਿਵੀਜ਼ਨ ਨੰਬਰ ਤਿੰਨ ਦੇ ਵਿੱਚ।
ਸਰ, ਮੂੰਹ ਲੁਕਾਉਣ ਨਾਲ ਕੀ ਹੋ ਜਾਊਗਾ ਏਦਾਂ ਜੀ?
ਸਰ, ਮੂੰਹ ਲੁਕਾਉਣ ਵਾਲੀ।
ਜਦੋਂ ਲੋਕਾਂ ਦੇ ਪੈਸੇ ਤੇ ਤੁਹਾਨੂੰ ਕੰਮ ਕਰਾਉਂਦੇ, ਕੰਮ ਕਿਉਂ ਨਹੀਂ ਹੋ ਰਹੇ ਜੀ? ਭਾਜੀ,
ਭਾਈ, ਕਿਹੜੀ ਕੰਟਰੀ ਜਾਣਾ ਸੀ?
ਭਾਈ ਜੀ, ਨਿਊਜ਼ੀਲੈਂਡ ਲਈ ਹੈ ਜੀ।
ਅੱਛਾ, ਤੇ ਇਹ ਇਹ- ਇਹਨਾਂ ਦਾ ਕਿੱਥੇ ਦਫ਼ਤਰ ਕਿੱਥੇ ਹੈ?
ਸਰ ਜੀ ਦਾ ਦਫ਼ਤਰ ਦੱਸਿਆ ਜੀ ਕਪੂਰਥਲਾ ਚੌਂਕ ਜੀ।
ਅੱਛਾ, ਕਪੂਰਥਲਾ ਚੌਂਕ 'ਚ। ਕੀ ਨਾਮ ਕੀ ਇਹਦਾ?
ਹਾਂਜੀ ਹਾਂਜੀ, ਹਰਨੂਰ ਨਾਮ ਹੈ ਜੀ ਇਹਨਾਂ ਦਾ। ਇਹ ਐਸਕੇ ਭਾਜੀ ਨੇ ਔਰ ਆਪਣੇ ਬੱਗਾ ਭਾਜੀ ਨੇ ਹੈਲਪ ਕੀਤੀ ਹੈ, ਫਿਰ ਜਾ ਕੇ ਕਾਬੂ ਆਇਆ ਜੀ। ਇਹ ਰੋਜ਼ ਮੈਨੂੰ ਤੰਗ ਕਰਦਾ ਸੀ, ਪੇਮੈਂਟ ਪਾ, ਪੇਮੈਂਟ ਪਾ। ਅੱਜ ਵੀ ਉਹਨੂੰ ਕੈਸ਼ ਮੈਂ ਕਿਹਾ ਸੀ ਅੱਜ ਕੈਸ਼ ਹੈ ਮੇਰੇ ਕੋਲ, ਕੈਸ਼ ਲੈਣ ਆ ਜਾਓ ਨਾ। ਤੇ ਆਪਣਾ ਉਹਦੇ ਬਾਈ ਜੀ ਨਾਲ ਫੋਨ 'ਚ ਕਿਤੇ ਇੰਸਟਾਗ੍ਰਾਮ ਤੇ ਮੈਂ ਕਨੈਕਟ ਕੀਤਾ ਸੀ ਮੇਰੇ ਨਾਲ ਜੀ।
ਤੁਹਾਡਾ ਇਹਦੇ ਨਾਲ ਕਿੱਦਾਂ ਕੰਟੈਕਟ ਹੋਇਆ ਸੀਗਾ? ਹਾਂਜੀ,
ਇੰਸਟਾਗ੍ਰਾਮ ਤੇ ਕਨੈਕਟ ਹੋਇਆ ਸੀ, ਫਿਰ ਉਹਨਾਂ ਦਾ ਨੰਬਰ ਲਿੱਤਾ ਸੀ ਮੇਰਾ ਜੀ।
ਤੇ ਦਫ਼ਤਰ ਕਿੱਥੇ ਬਣਾਇਆ ਇਹਨਾਂ ਨੇ?
ਇਹ ਆਪਣਾ ਕਪੂਰਥਲਾ ਚੌਂਕ ਹੈ ਜੀ ਇਹਨਾਂ ਦਾ।
ਕਿੰਨੇ ਪੈਸੇ ਦੇ ਚੁੱਕੇ ਭਾਜੀ ਇਹਨਾਂ ਨੂੰ?
ਕਪੂਰਥਲਾ ਚੌਂਕ ਦੇ ਵਿੱਚ।
ਗਿਆਰਾਂ ਗਿਆਰਾਂ ਲੱਖ ਇਕਾਹਠ ਹਜ਼ਾਰ ਦੇ ਜੋ।
ਸਾਡੀ ਫਿਰ ਜਾ ਕੇ ਹੱਥ ਆਇਆ ਜੀ ਇਹ।
ਕਿਉਂਕਿ ਬੜੇ ਭੋਲੇ ਭਾਲੇ ਲੋਕਾਂ ਦੇ ਪੈਸੇ ਹੁੰਦੇ ਆ ਲੱਖ।
ਭਾਜੀ, ਗਿਆਰਾਂ ਲੱਖ ਇਕਾਹਠ ਹਜ਼ਾਰ ਲੈ ਚੁੱਕਾ ਸੀ, ਅੱਜ ਅੱਸੀ ਹਜ਼ਾਰ ਰੁਪਇਆ ਹੋਰ ਲੈਣ ਦਾ ਮਾਰਾ ਫੜਿਆ ਗਿਆ।
ਲੋਕ ਠੱਗੇ ਜਾ ਰਹੇ ਰੋਜ਼ ਹੀ। ਹੂੰ
ਸਾ ਜਿਹੜੇ
ਤੇ ਤੁਸੀਂ ਭਾਜੀ ਇਹਦੇ ਸੰਪਰਕ 'ਚ ਕਿੱਦਾਂ ਆਏ?
ਭਾਜੀ ਇੰਸਟਾਗ੍ਰਾਮ ਤੇ ਸਾਰੇ ਵੀਡੀਓ ਬਣਦੀਆਂ ਨੇ, ਤੁਹਾਨੂੰ ਪਤਾ ਹੈ, ਕੋਈ ਨਾ ਕੋਈ ਮਤਲਬ ਐਸਾ।
ਮਤਲਬ ਐਡ ਦੇਖ ਕੇ।
ਹਾਂਜੀ ਹਾਂਜੀ, ਐਡ ਦੇਖ ਕੇ ਆ ਗਏ ਹੋ।
ਠੀਕ ਹੈ।
ਓਕੇ ਭਾਜੀ।
ਸੋ ਦੇਖ ਸਕਦੇ ਇੱਕ ਵਾਰੀ ਫੇਰ ਤਸਵੀਰ ਤੁਹਾਨੂੰ ਜਿਹੜੀ ਸਾਂਝੀ ਕਰਾਂਗੇ, ਜਿਹੜਾ ਕਿ agent ਜਿਹੜਾ ਲੈ ਕੇ ਜਾ ਰਹੇ ਫੜ ਕੇ ਹੁਣ ਦੂਜੇ ਥਾਣੇ ਦੇ ਵਿੱਚ, ਥਾਣਾ ਡਿਵੀਜ਼ਨ ਨੰਬਰ ਤਿੰਨ ਦੇ ਵਿੱਚ ਲੈ ਕੇ ਆਏ ਸੀ।
ਸੋ ਬਿਲਕੁਲ ਦੱਸ ਦੱਸ ਦਈਏ ਕਿ ਇਹ ਉਹ agent ਆ ਜਿਹੜਾ ਕਿ ਨਿਊਜ਼ੀਲੈਂਡ ਦੇ ਦੇ ਨਾਮ ਤੇ ਜਿਹੜਾ ਕਿ ਗਿਆਰਾਂ ਲੱਖ ਇਕਾਹਠ ਹਜ਼ਾਰ ਰੁਪਇਆ ਜਿਹੜਾ ਲੈ ਲਿਆ ਸੀਗਾ।
ਤਾਂ ਮੌਕੇ ਤੇ ਦੇਖ ਸਕਦੇ ਕਿ ਇਹਨੂੰ ਜਿਹੜਾ agent ਨੂੰ ਫੜਿਆ ਗਿਆ ਔਰ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ jalandhar ਤੋਂ ਇਸ ਵੇਲੇ public update TV ਦੇ ਉੱਪਰ। ਔਰ ਇਹ ਦੇਖ ਸਕਦੇ ਕਿ jalandhar ਦੇ ਵਿੱਚ ਵਾਕਈ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਜਿਹੜੇ ਭੋਲੇ ਭਾਲੇ ਲੋਕਾਂ ਨੂੰ ਜਿਹੜਾ ਪਾਗਲ ਬਣਾ ਕੇ ਜਿਹੜੇ ਪੈਸੇ ਆ ਉਹਨਾਂ ਕੋਲੋਂ ਹੇਠ ਲਿੱਤੇ ਜਾਂਦੇ ਆ, ਠੱਗ ਲਿੱਤਾ ਜਾਂਦਾ ਔਰ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਕੰਮ ਹੈ ਨਹੀਂ ਕਰਵਾਇਆ ਜਾਂਦਾ। ਉਸ ਦੇ ਦੇਖਦੇ ਹੋਏ ਕਿ ਅੱਜ ਥਾਣਾ ਡਿਵੀਜ਼ਨ ਨੰਬਰ ਤਿੰਨ ਦੇ ਵਿੱਚ ਇਸ ਵਿਅਕਤੀ ਨੂੰ ਫੜ ਕੇ ਲੈ ਕੇ ਆਏ ਸੀ। ਇਹਦਾ ਜਿਹੜਾ ਕਪੂਰਥਲਾ ਚੌਂਕ ਦੇ ਵਿੱਚ ਦਫ਼ਤਰ ਦੱਸਿਆ ਜਾ ਰਿਹਾ ਕਿ ਜਿਸ ਜਗ੍ਹਾ ਦੇ ਉੱਪਰ ਇਸ ਨੂੰ ਜਿਹੜਾ ਫੜਿਆ ਗਿਆ ਤਾਂ ਉਹ ਦਫ਼ਤਰ ਤੋਂ ਜਿਹੜਾ ਇਹ ਹੁਣ ਦੂਜੇ ਥਾਣੇ ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਾਂਗੇ ਕਿ ਜਿਹੜਾ ਵਿਅਕਤੀ ਫੜ ਕੇ ਲਿਆਂਦਾ, ਕੀ ਮਾਮਲਾ ਸੀ। ਹਾਂਜੀ ਸਰ, ਇਹ ਮਾਮਲਾ ਕੀ ਸੀਗਾ ਜਿਹੜਾ agent ਲੈ ਕੇ ਆਏ ਸੀ ਫੜ ਕੇ ਜੀ?
ਬ੍ਰਦਰ, ਉਹ ਮੇਰਾ ਨਹੀਂ ਹੈਗਾ, ਐਸ ਐਚ ਸਾਹਿਬ ਨੂੰ ਅੰਦਰ ਪੁੱਛ ਲਓ ਉਹਨਾਂ ਨੂੰ। ਦੋ ਨੰਬਰ ਦਾ ਏਰੀਆ ਦਾ ਪੈਂਦਾ ਸੀ ਉਹਦਾ ਦਰਖਾਸਤ।
ਵਕੂਆ ਤੁਹਾਡਾ ਨਹੀਂ ਸੀਗਾ?
ਨਹੀਂ, ਬਕੂਆ ਆਪਣਾ ਨਹੀਂ, ਦੋ ਨੰਬਰ ਥਾਣੇ ਦਾ।
ਨਹੀਂ ਸਰ, ਇਹ ਮਾਮਲੇ ਦੇ ਜਿੱਦਾਂ
ਤੇ ਹੁਣ ਤਾਂ ਥਾਣਾ ਦੋ ਚ ਲੈ ਕੇ ਜਾਇਆ ਗਿਆ ਨੂੰ।
ਹਾਂਜੀ।
ਮਾਮਲੇ ਦਾ ਸਰ ਪਤਾ ਲੱਗਾ ਕਿ ਹੈ ਕੀ ਸੀ, ਕਿੰਨੇ ਪੈਸਿਆਂ ਦਾ ਲੈਣ ਦੇਣ ਸੀ?
ਨਹੀਂ, ਮੈਨੂੰ ਨਹੀਂ, ਮੈਨੂੰ ਜਾਣ ਨਹੀਂ, ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ।
ਠੀਕ ਹੈ।
ਮੁਕੇਸ਼।
ਸੋ ਥਾਣਾ ਡਿਵੀਜ਼ਨ ਨੰਬਰ ਤਿੰਨ ਤੋਂ ਉਸ ਵਿਅਕਤੀ ਨੂੰ ਲੈ ਕੇ ਜਾ ਚੁੱਕਾ।
ਬਿਲਕੁਲ, ਇੰਨੀਆਂ ਕੁ ਤਸਵੀਰਾਂ ਤੋਂ ਲਵਾਂਗੇ ਵਿਦਾ।